ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਬਿਕਰਮ ਮਜੀਠੀਆ ਨੂੰ ਵੱਡਾ ਝਟਕਾ ਦੇਣ ਵਾਲੀ ਸਾਹਮਣੇ ਆ ਰਹੀ ਆ ਬਿਕਰਮ ਮਜੀਠੀਆ ਮੱਕੜ ਜਾਲ ਦੇ ਵਿੱਚ ਫਸ ਚੁੱਕੇ ਨੇ ਕਸੂਤੇ ਘਿਰ ਚੁੱਕੇ ਨੇ ਇੱਕ ਤੋਂ ਬਾਅਦ ਇੱਕ ਮੁਸ਼ਕਲਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ ਬੀਤੇ ਦਿਨ ਬਿਕਰਮ ਮਜੀਠੀਆ ਨੂੰ ਲੈ ਕੇ ਬਿਜੀਲੈਂਸ Shimla ਪਹੁੰਚੀ ਪਹਾੜਾਂ ਦੇ ਵਿੱਚ ਪਹੁੰਚੀ ਉੱਥੇ ਜਾ ਕੇ ਵੀ ਜਾਂਚ ਕੀਤੀ ਪਰਚਾ ਮੈਦਾਨਾਂ ਦੇ ਵਿੱਚ ਪ੍ਰਕਾਰ ਭਈ ਪਹਾੜਾਂ ਤੱਕ ਪਹੁੰਚ ਚੁੱਕੀ ਆ ਤੇ ਹੁਣ ਅਮਰਤਸਰ ਦੀ ਐਨਸੀਬੀ ਨੇ ਵੀ ਵਿਜੀਲੈਂਸ ਨੂੰ ਚਿੱਠੀ ਲਿਖੀ ਆ ਜਿਸ ਦੇ ਵਿੱਚ ਐਨਸੀਬੀ ਹੁਣ ਵਿਕਰਮ ਮਜੀਠੀਆ ਤੋਂ ਜਾਂਚ ਕਰੇਗੀ ਜਾਂਚ ਦੀ ਮੰਗ ਕੀਤੀ ਆ ਵਿਕਰਮ ਮਜੀਠੀਆ ਤੋਂ ਐਨਸੀਬੀ ਹੁਣ ਜਾਂਚ ਕਰੇਗੀ ਅਮਰਸਰ ਯੂਨਿਟ ਦੇ ਵੱਲੋਂ ਵਿਜੀਲੈਂਸ ਨੂੰ ਇੱਕ ਚਿੱਠੀ ਲਿਖ ਕੇ ਇਸ ਜਾਂਚ ਦੀ ਮੰਗ ਕੀਤੀ ਆ ਤਾਂ ਵਿਕਰਮ ਮਜੀਠੀਆ ਲਗਾਤਾਰ ਕਸੂਤੇ ਇਸ ਕਰਕੇ ਵੀ ਕਰ ਰਹੇ ਨੇ ਕਿਉਂਕਿ ਹੁਣ ਇਸ ਮਾਮਲੇ ਦੇ ਵਿੱਚ 2021 ਦੀਆਂ ਪਰਤਾਂ ਫਰੋਲੀਆਂ ਜਾ ਰਹੀਆਂ ਨੇ ਸਾਬਕਾ ਡੀਜੀਪੀ ਚਟੋ ਪਾਦੀ ਆਦਵੀ ਵਿਜੀਲੈਂਸ ਨੂੰ ਸਹਿਯੋਗ ਕਰਨ ਦੇ ਲਈ ਪਹੁੰਚੇ ਸਾਬਕਾ ਡਿਪਟੀ ਡਾਇਰੈਕਟਰ ਏਡੀ ਦੇ ਉਹ ਵੀ ਪਹੁੰਚੇ ਨਰਿੰਦਰ ਸਿੰਘ ਬਿੱਟੂ ਔਲਖ ਪਹੁੰਚੇ ਤਾਂ ਵਿਕਰਮ ਮਜੀਠੀਆ ਦੇ ਕਰੀਬੀ ਵੀ ਜਿਹੜੇ ਰਹਿੰਦੇ ਸੀ ਉਹ ਵੀ ਗਵਾਹ ਬਣ ਕੇ ਪਹੁੰਚੇ ਨੇ ਤਾਂ ਵਿਕਰਮ ਮਜੀਠੀਆ ਹੁਣ ਕਸੁੱਤੇ ਫਸ ਚੁੱਕੇ ਨੇ ਇਸ ਮਾਮਲੇ ਦੇ ਵਿੱਚ ਦੂਜੇ ਪਾਸੇ ਵਿਕਰਮ ਮਜੀਠੀਆ ਦੇ ਉੱਤੇ 2021 ਦੇ ਵਿੱਚ ਜੋ ਕਾਂਗਰਸ ਦੀ ਸਰਕਾਰ ਦੇ ਵੇਲੇ ਪਰਚਾ ਦਰਜ ਹੋਇਆ ਸੀ ਜਿਸ ਦੇ ਕਰਕੇ ਵਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਵੀ ਰਹਿ ਕੇ ਐ 6 ਮਹੀਨੇ ਜੇਲ੍ਹ ਦੇ ਵਿੱਚ ਰਹੇ ਪਟਿਆਲਾ ਦੀ ਤਾਂ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਵਿਕਰਮ ਮਜੀਠੀਆ ਨੂੰ ਤਾਂ ਉਸ ਮਾਮਲੇ ਦੇ ਵਿੱਚ ਵੀ ਹਾਲੇ ਤੱਕ ਵਿਕਰਮ ਮਜੀਠੀਆ ਨੂੰ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ ਜੋ ਵਿਕਰਮ ਮਜੀਠੀਆ ਦੇ ਉੱਤੇ ਡਰੱਗ ਦਾ ਮਾਮਲਾ ਦਰਜ ਹੋਇਆ ਦੂਜੇ ਪਾਸੇ ਹੁਣ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਕਰਮ ਮਜੀਠੀਆ ਕੁਸਤੇ ਕਰ ਰਹੇ ਨੇ 540 ਕਰੋੜ ਰੁਪਏ ਦਾ ਹਿਸਾਬ ਕਿਤਾਬ ਜਿਹੜਾ ਆ ਮੰਗਿਆ ਜਾ ਰਿਹਾ ਵਿਕਰਮ ਮਜੀਠੀਆ ਤੋਂ ਦੂਜੇ ਪਾਸੇ ਵਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਅਕਾਲੀ ਦਲ ਨਿੱਤਰਦਾ ਹੋਇਆ ਨਜ਼ਰ ਆ ਰਿਹਾ ਵਿਕਰਮ ਮਜੀਠੀਆ ਦੇ ਉੱਤੇ ਇਹ ਮਾਮਲਾ ਦਰਜ ਕਰਨ ਨੂੰ ਲੈ ਕੇ ਅਕਾਲੀ ਦਲ ਕਹਿ ਰਿਹਾ ਇਹ ਸਿਰਫ ਤੇ ਸਿਰਫ ਪੋਲਿਟਿਕਲ ਬੈਂਡੇਟਾ ਆ ਇਹ ਸਿਰਫ ਤੇ ਸਿਰਫ ਬਦਲੇਖੋਰੀ ਦੀ ਭਾਵਨਾ ਦੇ ਤਹਿਤ ਪਰਚਾ ਦਰਜ ਕੀਤਾ ਪਰ ਗਵਾਹ ਸਬੂਤ ਵਿਕਰਮ ਮਜੀਠੀਆ ਦੇ ਖਿਲਾਫ ਜਿਹੜੇ ਨੇ ਉਹ ਸਾਹਮਣੇ ਆਉਂਦੇ ਹੋਏ ਨਜ਼ਰ ਆ ਰਹੇ ਨੇ ਜਿਸ ਤੋਂ ਬਾਅਦ ਵਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ ਤਾਂ ਅਕਾਲੀ ਦਲ ਕੀ ਕੁਝ ਕਹਿ ਰਿਹਾ ਦਲਜੀਤ ਸਿੰਘ ਚੀਮਾ ਦੇ ਵੱਲੋਂ ਵੀ ਅਹਿਮ ਤੇ ਵੱਡੇ ਖੁਲਾਸੇ ਕੀਤੇ ਉਹਨਾਂ ਦੇ ਵਕੀਲ ਦੇ ਵੱਲੋਂ ਵੀ ਪਿਆ ਵਿਰੋਧ ਸਰਕਾਰ ਨੇ ਬੜੇ ਸ਼ਾਨੋ ਸ਼ੌਕਤ ਦੇ ਨਾਲ ਸੈਕੜੇ ਕਰੋੜ ਰੁਪਏ ਖਰਚ ਕੇ ਸ਼ੁਰੂ ਕੀਤਾ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਉਹ ਟੌਂਗ ਜਿਹੜਾ ਲੋਕਾਂ ਦੇ ਵਿੱਚ ਉਹਦੀ ਅਸਲੀਅਤ ਜੱਗ ਜਾਹਰ ਹੋ ਚੁੱਕੀ ਆ ਤੇ ਦਿੱਲੀ ਤੇ ਬਾਹਰਲੇ ਸੂਬਿਆਂ ਦੇ ਹੋਰ ਲੋਕ ਜਿਹੜੇ ਉਹ ਪੰਜਾਬ ਦੇ ਵਿੱਚ ਆ ਕੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਕੋਈ ਚੇਅਰਮੈਨ ਨੇ ਕੋਈ ਹੋਰ ਵੱਡੇ ਅਦਾਰਿਆਂ ਦੇ ਹੈੱਡ ਨੇ ਉਹ ਉੱਥੇ ਆ ਕੇ ਪੰਜਾਬੀਆਂ ਦੀ ਥਾਂ ਮੱਲ ਕੇ ਬੈਠ ਗਿਆ। ਅਰ ਸੂਬੇ ਦੇ ਵਿੱਚ ਲੁੱਟ ਸੁੱਟ ਕਰਕੇ ਪੈਸਾ ਦਿੱਲੀ ਤੇ ਹੋਰ ਸੂਬਿਆਂ ਦੇ ਵਿੱਚ ਲਿਜਾਇਆ ਜਾ ਰਿਹਾ। ਤੇ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਪੰਜਾਬ ਦੀ ਜਨਤਾ ਤਰਾਹ ਤਰਾਹ ਕਰ ਰਹੀ ਹੈ ਤੇ ਉਹਦੇ ਤੋਂ ਧਿਆਨ ਹਟਾਉਣ ਵਾਸਤੇ ਇਹ ਜਿਹੜਾ ਬੇਜਰੀਵਾਲ ਐਂਡ ਕੰਪਨੀ ਨੇ ਭਗਵੰਤ ਮਾਨ ਦੀ ਜਿਹੜੀ ਅਗਵਾਈ ਵਾਲੀ ਸਰਕਾਰ ਹੈ ਉਹਦੇ ਰਾਈ ਇਹ ਡਾਟਾ ਪੋਲਿਟਿਕਸ ਦੇ ਤਹਿਤ ਵਿਰੋਧੀਆਂ ਦੇ ਖਿਲਾਫ ਜਿਹੜੇ ਆ ਇਹ ਝੂਠੇ ਕੇਸ ਦਰਜ ਕਰਕੇ ਉਹਨਾਂ ਨੂੰ ਜਰੀਲ ਤੇ ਪਰੇਸ਼ਾਨ ਕਰਦਾ ਕੰਮ ਸ਼ੁਰੂ ਕੀਤਾ ਅਰੇ ਦੇ ਵਿੱਚ ਵਿਸ਼ੇਸ਼ ਤੌਰ ਤੇ ਮਜੀਠੀਆ ਸਾਹਿਬ ਉਹਨਾਂ ਦੇ ਪਰਿਵਾਰ ਉਹਨਾਂ ਦੇ ਜਿਹੜੇ ਇਲਾਕੇ ਤੇ ਜ਼ਿਲ੍ਹੇ ਦੇ ਤੇ ਹੋਰ ਨੇੜੇ-ਟੜੇ ਤੇ ਪਾਰਟੀ ਦੇ ਸੀਨੀਅਰ ਆਗੂ ਵਰਕਰ ਸਾਰਿਆਂ ਨੂੰ ਇੱਕ ਸਾਜ਼ਿਸ਼ ਤੇ ਜਿਹੜਾ ਉਹ ਪਰੇਸ਼ਾਨ ਕੀਤਾ ਜਾ ਰਿਹਾ ਉਹਨਾਂ ਤੇ ਜ਼ਬਰ ਜ਼ੁਲਮ ਢਾਇਆ ਜਾ ਰਿਹਾ ਔਰ ਪਹਿਲਾਂ ਐਨਡੀਪੀਐਸ ਐਕਟ ਦੇ ਤਹਿਤ ਝੂਠਾ ਕੇਸ ਸਰਦਾਰ ਵਿਕ੍ਰਮ ਸਿੰਘ ਮਜੀਠੀਆ ਸਾਹਿਬ ਦੇ ਖਿਲਾਫ ਦਰਜ ਕੀਤਾ ਗਿਆ ਸੀ ਜਿਦੇ ਚ ਅੱਜ ਤੱਕ ਸਰਕਾਰ ਇੱਕ ਵੀ ਤੱਥ ਉਹਨਾਂ ਦੇ ਖਿਲਾਫ ਸਾਬਤ ਨਹੀਂ ਕਰ ਪਾਈ ਤੇ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਕੇਸ ਬਣਾ ਕੇ ਤੇ ਸਰਕਾਰੀ ਸ਼ਕਤੀ ਦਾ ਸਰਕਾਰੀ ਮੀਡੀਆ ਦਾ ਦੁਰਉਪਯੋਗ ਕਰਕੇ ਪੰਜਾਬ ਦੀ ਜਨਤਾ ਨੂੰ ਜਿਹੜੀ ਆ ਉਹ ਬਦਨਾਮ ਕਰਨ ਵਾਸਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਦਨਾਮ ਕਰਨ ਵਾਸਤੇ ਜਿਹੜੇ ਆ ਉਹ ਸਾਰੇ ਜਿਹੜੇ ਹੱਤ ਕੰਡੇ ਵਰਤੇ ਜਾ ਰਹੇ ਆ ਉਹਦੀ ਅੱਜ ਇਸ ਰੈਜ਼ੋਲੂਸ਼ਨ ਦੇ ਵਿੱਚ ਨੁਕੀਤੀ ਕੀਤੀ ਗਈ ਆ ਔਰ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਆ ਕਿ ਅਗਰ ਸਰਕਾਰ ਨਾ ਸੁਧਰੀ ਤੇ ਇਹਨਾਂ ਲੋਕਾਂ ਦੇ ਰੋਧ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਔਰ ਬੜਾ ਸਪਸ਼ਟ ਇਹਦੇ ਵਿੱਚ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪਹਿਨਾ ਕਦੀ ਕਿਸੇ ਜ਼ਬਰ ਜਲੂਮ ਅੱਗੇ ਝੁਕਿਆ ਤੇ ਨਾ ਅੱਗੇ ਤੇ ਝੁਕਿਆ ਇੱਕ ਇਸ ਮੌਕੇ ਤੇ ਵੱਖ-ਵੱਖ ਪਾਰਟੀਆਂ ਦੇ ਬੜੇ ਜ਼ਿੰਮੇਵਾਰ ਤੇ ਸੀਨੀਅਰ ਆਗੂ ਸਾਹਿਬਾਨ ਨੇ ਜੋ ਮੀਡੀਆ ਦੇ ਵਿੱਚ ਇਸ ਝੂਠੇ ਕੇਸ ਦੇ ਸਬੰਧੀ ਜੋ ਡਾਟਾ ਪੋਲਿਟਿਕਸ ਹੈ ਉਹਦੇ ਬਾਰੇ ਚ ਜੋ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਮਜੀਠਾ ਸਾਹਿਬ ਦੇ ਹੱਕ ਦੇ ਵਿੱਚ ਦਿੱਤੇ ਆ ਸਾਡੀ ਅੱਜ ਦੀ ਕੋਰ ਕਮੇਟੀ ਨੇ ਸਾਰੀਆਂ ਪਾਰਟੀਆਂ ਦੇ ਉਹਨਾਂ ਸੀਨੀਅਰ ਲੀਡਰ ਸਹਿਬਾਨ ਦਾ ਉਹਦੇ ਵਾਸਤੇ ਉੱਚੇਚੇ ਤੌਰ ਤੇ ਜਿਹੜਾ ਉਹ ਧੰਨਵਾਦ ਕੀਤਾ ਗਿਆ ਦੂਜਾ ਜਿਹੜੀ ਲੈਂਡ ਪੁੱਲਿੰਗ ਪਾਲਿਸੀ ਜਿਹੜਾ ਕਿ ਮੈਂ ਕਹਿ ਸਕਦਾ ਕਿ ਭ੍ਰਿਸ਼ਟਾਚਾਰ ਦਾ ਇੱਕ ਬਹੁਤ ਵੱਡਾ ਸਕੈਂਡਲ ਹੈ ਕਿ 25000 ਏਕੜ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਇੱਕ ਗੜੀ ਮਿੱਥੀ ਸਾਜ਼ਿਸ਼ ਤਹਿਤ ਐਕਵਾਇਰ ਕਰਕੇ ਜਿਹੜੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਵਾਂਝਾ ਕੀਤਾ ਜਾ ਰਿਹਾ ਰੋਟੀ ਰੋਜੀ ਤੋਂ ਵਾਂਝਾ ਕੀਤਾ ਜਾ ਰਿਹਾ ਖੇਤ ਮਜ਼ਦੂਰਾਂ ਨੂੰ ਤੇ ਜਿਹੜੇ ਹੋਰ ਉਹਨਾਂ ਪਿੰਡਾਂ ਦੇ ਵਿੱਚ ਵਸਦੇ ਲੋਕ ਆ ਜਿਹੜੇ ਖੇਤੀ ਦੇ ਉੱਤੇ ਜਿਨ੍ਹਾਂ ਦਾ ਜਿਹੜਾ ਆਮਦਨ ਖਰਚਾ ਆਧਾਰਤ ਉਨਾ ਸਾਰਿਆਂ ਦੀ ਰੋਟੀ ਰੋਜੀ ਤੇ ਲੱਤ ਮਾਰੀ ਜਾਂਦੀ ਔਰ ਇਹ ਸਹੀ ਮੈਨੇ ਦੇ ਵਿੱਚ ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਸਕੈਂਡਲ ਇੱਕ ਬਲੈਕਮਿਲਿੰਗ ਜਿਹੜੀ ਆ ਉਹ ਪਲਾਨ ਕੀਤੀ ਜਾਂਦੀ ਇਹਦੇ ਤੇ ਅੱਜ ਬੜੀ ਵੱਡੀ ਚੌੜੀ ਪਚਾਚਾ ਹੋਈ ਆ ਇੱਕ ਦੋ ਦਿਨਾਂ ਚ ਅਸੀਂ ਵਿਸਤਾਰ ਦੇ ਵਿੱਚ ਜਿਹੜੀ ਆ ਇਹਦੇ ਤੇ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਖੁਲਾਸੇ ਜਿਹੜੇ ਤੱਤਾ ਸਹਿਤ ਕਿ ਕੀ ਕੀ ਇਹਦੀਆਂ ਕਮੀਆਂ ਨੇ ਕੀ ਕੀ ਇਹਦੇ ਬਾਕੀ ਦਾ ਪੇਚ ਨੇ ਉਹ ਸਾਰੇ ਜਿਹੜੇ ਹੈਗੇ ਆ ਉਹ ਤੁਹਾਡੇ ਸਾਹਮਣੇ ਅਸੀਂ ਡਿਟੇਲ ਚ ਵੱਖਰੇ ਤੌਰ ਦੇ ਉੱਤੇ ਛੇਤੀ ਰੱਖਾਂਗੇ। ਔਰ ਇਸ ਚੀਜ਼ ਦੀ ਵੀ ਜਿਹੜੀ ਹੈ ਪਾਰਟੀ ਦੀ ਕੋਰ ਕਮੇਟੀ ਨੇ ਨੋਟਿਸ ਲਿਆ ਕਿ ਜਿਹੜੇ ਕਹਿੰਦੇ ਸੀ ਕੱਟੜ ਇਮਾਨਦਾਰ ਸਰਕਾਰ ਹੈ, ਕੱਟੜ ਇਮਾਨਦਾਰ ਲੋਕ ਹੈ। ਔਰ ਜਿਹੜਾ ਭਗਵੰਤ ਸਿੰਘ ਜੀ ਨੇ ਪੰਜਾਬ ਦੀ ਜਨਤਾ ਨੂੰ ਇੱਕ ਬੜਾ ਵੱਡਾ ਸੁਪਨਾ ਦਿਖਾਇਆ ਸੀ ਡਾਕਟਰ ਵਿਜੇਂਦਰ ਸਿੰਘਲਾ ਨੂੰ ਗ੍ਰਿਫਤਾਰ ਕਰਕੇ ਆਪ ਗਵਾਹ ਬਣ ਕੇ ਤੇ ਹੁਣ ਜਿਹੜੇ ਕਲੀਨ ਚਿੱਟ ਉਹਨਾਂ ਨੂੰ ਦਿੱਤੀ ਗਈ ਹੈ ਅੱਜ ਕੋਰ ਕਮੇਟੀ ਨੇ ਇਸ ਗੱਲ ਦੇ ਉੱਤੇ ਜਿਹੜੀ ਹੈ ਪੂਰੀ ਵਿਸਤਾਰ ਤੇ ਚਰਚਾ ਕਰਨ ਤੋਂ ਬਾਅਦ ਇੱਕ ਤੱਤ ਕੱਢਿਆ ਕਿ ਉਹ ਜਿਹੜੀ ਸਾਰਾ ਜਿਹੜਾ ਇਹਨਾਂ ਦੀ ਅਸੰਧੀਤ ਸੀ ਅੰਦਰਲੀ ਜਿਹੜੀ ਉਹ ਸਾਰੀ ਨੱਗੀ ਹੋ ਗਈ ਹੈ ਕਿ ਮੁੱਖ ਮੰਤਰੀ ਸਾਹਿਬ ਗਵਾਹ ਹੋਣ ਮੁੱਖ ਮੰਤਰੀ ਸਾਹਿਬ ਕਹਿੰਦੇ ਹੁਣ ਕਿ ਮੇਰੇ ਕੋਲ ਸਾਰੀ ਰਿਕਾਰਡਿੰਗ ਹੈ ਤੇ ਫਿਰ ਬਰੀ ਬੰਦਾ ਕਿੱਦਾਂ ਹੋ ਗਿਆ ਕਲੀਨ ਚਿੱਟ ਕਿੱਦਾਂ ਦਿੱਤੀ ਇਸ ਕਰਕੇ ਕਮਿਟਮੈਂਟ ਨਹੀਂ ਸੀ ਜਿਹੜੀ ਭ੍ਰਿਸ਼ਟਾਚਾਰ ਨੂੰ ਰੋਕਣ ਦੀ ਡਰਾਮਾ ਸੀ ਉਹ ਇਸ ਜਿਹੜੀ ਕਲੀਨ ਚਟ ਨੇ ਇਹ ਜਿਹੜਾ ਸਵੈ ਵਿਰੋਧੀ ਜਿਹੜਾ ਸਰਕਾਰ ਦਾ ਸਟੈਂਡ ਹੈ ਉਹ ਅਸਲੀਅਤ ਜਿਹੜੀ ਡੋਗਲੀ ਨੀਤੀ ਹੈ ਸਰਕਾਰ ਦੀ ਉਹ ਨੰਗੀ ਕਰ ਦਿੱਤੀ ਇਸੇ ਤਰ੍ਹਾਂ ਜਿਹੜੀ ਇੱਕ ਪਿਛੇ ਅਫਸੋਸਨਾਕ ਘਟਨਾ ਹੋਈ ਜਿਹੜੇ ਤਰਨ ਤਰਨ ਦੇ ਐਮਐਲਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਸੋਲ ਸਾਹਿਬ ਉਸ ਦੀ ਵੀ ਵਿਛੋੜਾ ਦੇ ਗਏ ਬੜੇ ਅਫਸੋਸ ਦੀ ਗੱਲ ਹੈ ਇਸ ਲਈ ਉਹਦੇ ਸਬੰਧ ਦੇ ਵਿੱਚ ਵੀ ਵਿਚਾਰ ਚਰਚਾ ਹੋਈ ਹੈ ਸਾਡੀ ਪਾਰਟੀ ਦੇ ਸਾਡੇ ਸੀਨੀਅਰ ਆਗੂ ਸਰਦਾਰ ਗੁਲਜਾਰ ਸਿੰਘ ਜੀ ਰਾਨੀਕੇ ਸਾਹਿਬ ਉਹਨਾਂ ਨੂੰ ਉਸ ਇਲਾਕੇ ਦੇ ਵਿੱਚ ਕੋਆਰਡੀਨੇਟਰ ਦੇ ਤੌਰ ਦੇ ਉੱਤੇ ਡਿਊਟੀ ਲਗਾਈ ਆ ਕਿਉਂਕਿ ਸਥਾਨਕ ਪਬਲਿਕ ਦੇ ਨਾਲ ਜਿਹੜਾ ਉਹ ਰابطਾ ਕੈਂਕਣ ਹਾਂਜੀ ਰੋਣਾ ਵੀ ਪੈ ਗਿਆ ਅਲਟੀਮੇਟਲੀ ਜਦੋਂ 22 ਲੱਖਿਤ ਤਾਂ ਹੁੰਦੀ ਹੈ ਉਹਦੇ ਵਾਸਤੇ ਉਹਨਾਂ ਦੀ ਡਿਊਟੀ ਪਾਰਟੀਬੂਰ ਲਗਾਈ ਗਈ ਇਸੇ ਤਰ੍ਹਾਂ ਜਿਹੜੀ ਹੈਗੀ ਹੈ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ 350 ਸਾਲਾਂ